Two thousand years later.
ਲੈ ਵੀ ਮੇਰੇ ਵੀਰੇ, ਉਹ ਮੈਚ ਤੋਂ ਆਏ ਸੀ ਆਪਾਂ ਅੱਜ, ਬਾਹਲੇ ਖੱਜਲ ਹੋ ਗਿਆ ਜਾਣਾ।
ਰੋਡ ਕੀ ਯਾਦਗਾਰ ਮੈਚ ਬਣਾਤਾ ਯਾਰ ਇਹਦਾ।
ਮੈਚ ਵੀ
ਰੋਜਾ ਯਾਰ ਪੁੱਠੀ ਪੈ ਗਈ ਇੱਧਰ।
ਬਾਰਾਂ, ਟਾਈਮ ਹੀ ਬਾਰਾਂ ਅੜਤਾਲੀ ਹੋ ਗਿਆ।
ਇੱਕ ਰੱਬ ਨੇ ਪੁੱਠੀ ਪਾਈ ਆ ਤੇ ਇੱਕ ਆਇਆ ਪੁੱਠੀ ਪਈ ਜਾਂਦੀ ਆ।
ਢਾਬੇ ਤੇ ਰੁਕੇ ਸੀ। ਸਹੀ ਗੱਲ, ਮੀਂਹ ਨੀ ਹਟਣ ਦਿਆ ਹੈ ਯਾਰ।
ਅੱਜ ਜੇ ਅੱਜ ਜੇ ਗਰਾਊਂਡ ਚੋਂ ਨਹੀਂ ਪੇਸ਼ ਤੇ ਇੱਥੋਂ ਪਵਾ ਤੇ ਉੱਤੋਂ ਪਵਾ ਤੇ।
ਆਹੋ, ਉਹ ਜਿਹੜਾ ਰਾਸਤੇ 'ਚ ਬੰਦਾ ਟੱਕਰਿਆ ਉਹ ਕਿੱਦਾਂ ਦਾ ਸੀ?
ਹੈ
ਜਿਹੜਾ ਰਾਸਤੇ 'ਚ ਬੰਦਾ ਟੱਕਰਿਆ ਆਪਾਂ ਨੂੰ ਡਰਾਵਣਾ।
ਯਾਰ ਕੋ ਖਾਈਏ ਨਾ ਨਿਦਾ ਪੈਸੇ ਚੱਕਦੇ ਆ ਤਾਂ ਚੱਕ।
ਹੋਰ ਨੇ ਕਾਈ ਕਿੰਨੀ ਕੁ ਠੰਡ ਲੱਗਦੀ ਆ ਜੋ ਨੇ ਕਾ ਦੋ ਕੋਟੀਆਂ ਪਾ ਕੇ ਫਿਰਦਾ ਵਾ।
ਵਧੀਆ ਜੀ, ਦੇਖ ਲਓ। ਬਹੁਤ ਜ਼ਿਆਦੀ ਲੱਗਣ ਡਈ ਆ ਮੈਨੂੰ ਤਾਂ। ਮੈਂ ਕਹਿੰਦਾ ਓਏ ਇਹਨੂੰ ਚਲਾਉਣ ਲਾਵਾ, ਦਸ ਕਿਲੋਮੀਟਰ ਭੱਜ ਕੇ ਭਾਜੀ।
ਚਲੋ ਰੋਟੀ ਰੂਟੀ ਖਾ ਲਈ ਆ ਜੋ, ਚਾਹ ਚੂਹ ਪੀ ਲਈਏ, ਗਰਮ ਹੋ ਜਾਈਏ ਮਾੜਾ ਜਿਹਾ।
ਹੋਰ ਹੋਰ ਜੀ।
ਆ ਜਾਓ ਫਿਰ ਮਾੜਾ ਜਿਹਾ।
ਤੇਰੇ ਹਿਸਾਬ ਨਾਲ ਦੋਵਾਂ ਫਰਕ ਲੱਗਿਆ।
ਖਾਣ ਤੇ ਆ ਉਹਦੇ ਹਿਸਾਬ ਨਾਲ ਰੋਟੀ
ਇੱਕ ਨਾ ਮਾਮਾ।
ਕੁਆਂਟੀਟੀ ਦੇਖ ਲਓ ਕਿੰਨੀ ਕਾ। ਇਦਾਂ ਹੀ ਆਪਾਂ ਆ ਗਏ ਅੱਜ ਮੈਚ ਤੋਂ ਜੀ। ਨਹੀਂ ਬਾਹਲਾ
ਹੈਲੋ।
ਢਾਬਾ ਵੀ ਪੂਰਾ ਜੈਸਾ ਬਣਾਇਆ ਹੋਇਆ ਹੈ ਨਾ ਗੱਲਬਾਤ। ਯਾਨੀ ਕਿੰਨੀ ਰੋਟੀਆਂ ਖਾ ਲਈਆਂ?
ਇੱਕ ਹੀ ਰਾਤੀ ਹਲੇ ਨਾ ਜਿੱਦਾਂ ਤੇਰਾ ਮੂੰਹ ਪਰੇ ਮੈਨੂੰ ਲੱਗਦਾ ਤੂੰ ਦੋ ਚਾਰ ਖਾ ਗਿਆ।
ਆਹੋ, ਸਾਰੀ ਦਾਲ ਆਪ ਹੀ ਪਾ ਲਈ।
ਉਹਨਾਂ ਨੇ ਕਿੱਦਾਂ ਨਹੀਂ ਉਤਰਨਾ। ਮੈਂ ਤੈਨੂੰ ਦੱਸਿਆ ਰੋਡ ਤੇ ਕੰਮ ਬਹੁਤ ਚੱਲ ਸਕਦਾ। ਜਿੱਦਾਂ ਢਾਬਾ ਦੇ ਲੈ ਲੈ ਇੱਕ ਅੱਧਾ ਹੀ ਆ, ਇੱਕ ਉਹ ਸੀ, ਇੱਕ ਆਹ ਵਾ, ਇੱਕ ਅੱਧਾ ਢਾਬਾ ਟੌਪ ਦਾ ਖੋਲਿਆ ਹੋਵੇ।
ਮੇਰੇ ਵੀਰੋ, ਕਾਕੂ ਨੇ ਇੱਕ ਬਿਜ਼ਨਸ ਬਾਰੇ ਸੋਚਿਆ। ਕਾਕੂ ਦੱਸ ਮਾੜਾ ਦੁਬਾਰਾ।
ਫਿਲਹਾਲ ਤਾਂ ਫਿਲਹਾਲ ਤਾਂ ਸਾਡੀਆਂ ਦੰਦੀਆਂ ਜੋੜਨ ਦੀਆਂ, ਬਿਜ਼ਨਸ ਤਾਂ ਮੈਂ
ਬਾਪੇ ਉਹ ਬਲੌਗ ਚੱਲਣ ਡਿਆ ਸੀ।
ਬਿਜ਼ਨਸ ਮੈਨ ਉਹ ਬੰਦਾ ਉਹ ਜਿਹੜਾ ਬੰਦੇ ਜਿਹੜੇ ਉਹ ਜਿਹੜੇ ਬੰਦੇ ਦੀ ਗੱਲ ਕਰਦੇ ਸੀ ਆਪਾਂ, ਉਹ ਆ ਗਿਆ ਉਹਦੇ।
ਬਿਜ਼ਨਸ ਮੈਂ ਦੀਆਂ ਦੰਦੀਆਂ ਜੋੜਦੀਆਂ। ਉਹ ਆ ਗਿਆ, ਉਹ ਚੁੰਬੜਨ ਵਾਲਾ ਹੀ ਆ ਬਸ ਨਾਲ ਦੇ ਨੂੰ, ਇਹਨੂੰ ਚੁੰਬੜਨਾ ਹੁਣ।
ਸਹੀ ਗੱਲ ਆ ਬਾਬੇ। ਪ- ਕਿੰਨੇ ਕਿਲੋਮੀਟਰ ਤੁਰ ਕੇ ਆ ਗਿਆ ਹੋਊਗਾ?
ਦਸ ਕਿਲੋਮੀਟਰ ਤਾਂ ਆ ਗਿਆ।
ਦਸ ਕਿਲੋਮੀਟਰ ਤੁਰ ਕੇ ਆਇਆ, ਮੀਂਹ ਨਹੀਂ ਪੈਂਦੇ ਜੋ ਵੀ।
ਮੇਰੀ ਗੱਲ ਸੁਣ ਕਾਲੂ, ਉਹ ਤਾਂ ਹੈਲਾ ਜਿਹੜਾ ਉਹਨਾਂ ਫੋਨ ਤੇ ਲੱਗਾ ਉਹ ਉਦੋਂ ਤਗੜੀ ਆ,
ਰੋਟੀ ਖਾਂਦੇ ਖਾਂਦੇ ਆ ਗਿਆ ਉਹ।
ਸਹੀ ਗੱਲ ਆ।
ਉਦੋਂ ਤਗੜੀ ਹੈਲੀ
ਭਰਾਵਾ ਇਹ ਹਿੱਲਣੀ, ਇਹ ਕਿਸੇ ਤੇ ਬੰਦੇ ਦੀ ਗਾਉਣੀ ਹੁੰਦਾ। ਸਾਡੇ ਚਾਚੇ ਦਾ ਮੁੰਡਾ ਉਹ ਜਦੋਂ ਵੱਜ ਗਿਆ ਨਾ, ਉਹਨੇ ਉਹਨੇ ਭੈਣ ਚੋਦ ਨੇ ਬਟਨ ਵਾਲਾ ਫੋਨ ਉਹਨੇ ਉੱਦਾਂ ਹੀ ਲਾ ਕੇ ਤੁਰਿਆ ਫਿਰਦਾ ਰਹਿਣਾ।
ਆਲੇ ਉਹ ਚਾਂਦੀ ਦੀ ਚੈਨ ਵੀ ਆ ਉਹਦੇ ਗਲੇ 'ਚ। ਓਏ ਓਏ, ਚੈਨ ਵੀ ਆ ਚਾਂਦੀ ਦੀ ਗਲੇ 'ਚ, ਚਾਂਦੀ ਦੀ ਚੈਨ ਵੀ ਆ।
ਹੈ ਚਾਂਦੀ ਦੀ ਆ।
ਕੱਢੋ ਕੇਸ ਭੈਣ ਕਹਿੰਦੀ ਮੰਮੀ ਬੈਸਟ ਨਿਕਲਿਆ।
ਬੱਸ ਪਤਾ ਨਹੀਂ ਬੱਸ ਪਤਾ ਨਹੀਂ ਕਿੱਧਰ ਕਿੱਧਰੋਂ ਆਈ ਆ ਇੱਕ ਡੇਢ ਵਜੇ।
ਬਸ ਬਸ ਸਾਨੂੰ ਨਾ ਕਰ ਤੂੰ ਐ ਤੇ ਬਹੁਤ ਜ਼ਿਆਦੇ ਜਾਣੇ ਆ।
ਡੇੜੀ ਦੇ ਗਲੇ ਦੀ ਆ ਕੇ ਵਾਦੇ ਅੱਜ ਕਾਕੂ, ਡੇੜੀ ਦੇ ਗਲੇ ਦੀ ਆ ਕੇ ਵਾਦੇ ਕੇ ਬੈਸਟ ਨਿਕਲ ਗਿਆ।
ਸਹੀ ਗੱਲ ਆ। ਇੱਕ ਵੱਜ ਕੇ ਉਨੱਤੀ ਮਿੰਟ ਹੋ ਗਏ ਆ ਰਾਤ ਦੇ।
ਇੱਕ ਵੱਜ ਕੇ ਉਨੱਤੀ ਹੋ ਗਿਆ, ਮੈਂ ਤਾਂ ਕਹਿੰਦਾ ਅੱਠ ਵਜੇ ਤੱਕ ਇੱਥੇ ਬੈਠੇ ਰਹੀਏ।
ਇਹ ਬੈਸਟ
ਉਹ ਬਾਬੇ ਸੱਚੀ ਗੱਲ ਆ, ਹੁਣ ਨਹੀਂ ਜਾਣ ਨੂੰ ਨਹੀਂ ਦਿਲ ਕਰਦਾ।
ਪਤਾ ਕਹਿੰਦਾ ਹੁਣ ਰੋਟੀ ਪਾਣੀ ਖਾ ਲਈ ਆ,
ਸਹੀ ਗੱਲ, ਇੱਕ ਵਾਰੀ ਭੱਜ ਕੇ ਸਹੀ ਸੀਗਾ, ਹੁਣ ਦੁਬਾਰਾ ਦੁਬਾਰਾ ਭੇਜਣਾ ਮੈਂ।
ਹੈ ਰੋਟੀ ਪਾਣੀ ਖਾਈ ਜਾਂਦੇ ਅੱਠ
ਰੋਟੀ ਪਾਣੀ ਖਾ ਲਈ ਆ।
ਸਸਤੀ ਪੈ ਗਈ ਹੁਣ ਰੋਟੀ ਖਾ ਕੇ।
ਵਜੇ ਤਾਈਂ। ਜਦੋਂ ਜਦੋਂ ਬਿੱਲ ਵੱਧ ਬਣ ਗਿਆ, ਆਪਾਂ ਗਿਆਨੀਆਂ ਮੋਟਰਸਾਈਕਲ ਖੜਾ ਕਰਕੇ ਚੱਲ ਜਾਣਾ।
ਬੈਸਟ ਵਾਲੀ ਬੈਸਟ ਵਾਲਾ ਕੇਸ ਕੱਢਿਆ ਹੀ ਜਾ ਕੇ ਸਾਈਡ ਤੇ, ਬੈਸਟ ਵਾਲਾ ਕੇਸ ਕੱਢ ਦੀ।
ਰੋਟੀ ਖਾਵਾਂ, ਤੁਹਾਡੇ ਬਲੌਗ ਹੀ ਤੇਰਾ ਖਾਣਾ ਹੁਣ ਮੈਂ।
ਪਿਸਟਲ ਲੱਗਾ ਹੋਇਆ ਪੰਜਾਂ ਦੇ, ਪਿਸਟਲ ਲੱਗਾ ਹੋਵੇ ਭੈਣ ਦਾ ਯਾਰ ਵਿੱਚ ਦੀ ਨਿਗਾਹ ਦੇ।
ਦੇਖਤਾ ਕਹਿਣਾ ਗਿਆਨੀ ਨੂੰ ਭੇਜ ਦਿਓ ਨਾ, ਇਹਦਾ ਵੀ ਕੋਈ ਖੋਲਣਾ।
ਉਹ ਗਿਆਨੀ ਰੋਟੀ ਇਦਾਂ ਖਾਂਦਾ, ਇਹਦਾ ਬੈਸਟ ਨਿਕਲਿਆ ਹੁੰਦਾ ਅੱਜ ਦਾ।
ਹਾਂ ਉਧਰ ਦੀ ਗੱਲ
ਰੋਟੀਆਂ ਇਦਾਂ ਖਾਂਦਾ ਉਧਰ ਬਾਈ ਦੇ ਦੇ।
ਗਿਆਨੀ ਸੁਣਾ ਦੇ ਗੱਲਬਾਤ।
ਗਿਆਨੀ ਕੋਲ ਸਾਹਿਬ ਤੇਰੇ ਵਿਚਾਰ ਹੋਵੇ ਅੱਜ ਦੇ।
ਅੱਜ ਦਾ ਵਿਚਾਰ ਸਮਾਪਤ। ਸਮਾਪਤ ਕਿਉਂ ਆ? ਪਹਿਲਾਂ ਬੜੀਆਂ ਗੱਪਾਂ ਮਾਰਦਾ ਜਾਂਦਾ ਜਾਂਦਾ, ਕਹਿੰਦਾ ਫੋਰਚੂਨਰ ਵੀ ਖੜੀ ਆ, ਪਿੱਕਾ ਖੜਾ, ਖੜੀ ਆ, ਜਿੱਤਾਂ
ਆਹੋ ਸੱਦੋ ਹੁਣ।
ਪੈਂਦਾ ਮੀਂਹ ਪੈਂਦਾ।
ਉਹਨਾਂ ਦੇ ਨਾਲ ਪਾ ਦੇ ਤਿੰਨ ਤਿੰਨ ਪੱਤੇ ਵੀ ਨਹੀਂ ਆਣੇ।
ਮੀਂਹ ਘਟਣ ਦਾ ਕੋਈ ਇਰਾਦਾ ਹੈਗਾ ਕਿ ਨਹੀਂ? ਉਮੀਦ
ਮੀਂਹ ਨਹੀਂ ਘਟਣਾ।
ਕੋਈ ਉਮੀਦ ਨਹੀਂ। ਉਹ ਆਪਣਾ ਗਿਆਨੀ ਭਰਾ ਘਰ ਲੱਗਾ ਪਏ। ਕਿੰਨਾ ਬਿੱਲ ਕਿੰਨਾ ਬਿੱਲ ਬਣਿਆ ਗਿਆਨੀ ਵੱਲੋਂ ਅੱਜ?
ਸਤਾਰਾਂ ਸੌ।
ਗਿਆਨੀ ਵੱਲੋਂ ਸੇਵਾ।
ਗਿਆਨੀ ਵੱਲੋਂ ਸੇਵਾ ਨਹੀਂ ਜੀ, ਗਿਆਨੀ ਵੱਲੋਂ ਮੇਵਾ।
ਇਹਨੂੰ ਰਸਤੇ 'ਚ ਮੈਂ ਕਹਿੰਦਾ ਲੁੱਟ ਲਈ ਤਾਂ ਪੈਸੇ ਹੈਗੇ ਆ। ਮੇਰੇ ਵੀਰੋ ਦੋ ਵੱਜ ਚੁੱਕੇ ਆ ਤੇ ਜਾਣ ਦਾ ਕੋਈ ਮਾਹੌਲ ਚਾਲ ਨਹੀਂ।
ਤੇ ਰੱਬ ਫੋਨ ਨਹੀਂ ਚੱਕਦਾ ਜੀ, ਮੀਂਹ ਫੇਰ ਹੀ ਹਟੂਗਾ।
ਅੱਜ ਰਾਤ ਇੱਕ ਮੈਨੂੰ ਲੱਗਦਾ ਇੱਥੇ ਕੱਟਣੀ ਪੈਣੀ ਬਹਿ ਕੇ, ਕੱਟਣੀ ਵੀ ਬਹਿ ਕੇ ਪੈਣੀ ਆ।
ਗੱਡੀ ਕਹਿੰਦੇ ਹੁੰਦੇ ਨਾ ਛੋਟੀ ਹੋਵੇ ਵੱਡੀ ਹੋਵੇ ਜਿੰਨਾ ਹੀ ਮਰਜ਼ੀ ਹੋਵੇ।
ਅੱਜ ਕਿਹੜਾ ਗਲਤ ਕੰਮ, ਕਿਹੜੇ ਗਲਤ ਬੰਦੇ ਦੇ ਮੱਥੇ ਲੱਗੇ ਆਪਾਂ ਯਾਰ।
Two thousand years later.
ਗੋਸਾ ਨੇ ਬਲੌਗ ਸ਼ੁਰੂ ਕਰ ਲਿਆ। ਹਾਂਜੀ ਉਹ ਜੀ ਚੱਲੀਏ ਫਿਰ।
ਜਾਣਾ ਹੀ ਪੈਣਾ ਮਹਾਰਾਜ।
ਟਾਈਮ ਕੀ ਹੋ ਗਿਆ? ਟਾਈਮ ਦੱਸਿਓ ਜੀ।
ਦਿਖਾਈ ਟਾਈਮ। ਮੇਰੇ ਆਪਾਂ ਸਾਢੇ ਬਾਰਾਂ ਵਜੇ ਬੈਠੇ ਸੀਗੇ ਇੱਥੇ, ਪੰਜ ਘੰਟੇ ਹੋ ਗਏ ਤਾਂ।
ਸਾਢੇ ਬਾਰਾਂ ਵਜੇ।
Two thousand years later.
ਹੁਣ ਦੇਖ ਲਓ ਕਿੱਦਾਂ ਪੈ ਮੁੰਡੇ ਮੈਚ ਤੋਂ ਆ ਗਏ। ਚਲੋ ਮਹਾਰਾਜ ਉੱਠੋ, ਤੜਕਾ ਹੋ ਗਿਆ ਵਾ। ਉਹ ਕਾਕੂ ਉੱਠ, ਮੀਂਹ ਨਹੀਂ ਹਟਿਆ ਹੈਗਾ।
ਉਹ ਦੋ ਕਦੀਆਂ ਰਹਿ ਗਈਆਂ, ਇੱਕ।
Two thousand years later.
ਇਹ ਮਿੰਟੇ ਹੀ ਮੈਂ ਬਾਹਰ ਹੀ ਇੱਥੇ ਪਿਆ ਵੇਲੇ ਮੈਂ ਬਾਹਰ ਅੰਦਰ ਚਲ ਗਿਆ।
ਲੈ ਵੀ ਮੇਰੇ ਵੀਰੇ ਚੱਲੇ ਹੁਣ।
ਇਹਨਾਂ ਭਾਈ ਨਾ ਸਾਨਾ ਨਹੀਂ, ਮੈਂ ਮੁੰਡੇ ਨਾਲ ਪੈ ਗਿਆ ਹੈ ਬੱਗਾ
ਭਾਈ ਭਾਈ
ਉਹ ਕਿੱਦਾਂ ਸਸਤੀ ਬਾਈ ਆਈ।
ਨੂੰ ਘਰ ਦਿਆ।
ਭਾਈ ਨੇ ਛੇੜਿਆ ਹੋਣਾ ਉੱਥੇ।
ਹਾਂ,
ਇਹਨੂੰ ਮੈਂ ਆਉਣ ਲੱਗਾ, ਇਹਨੂੰ ਮੈਂ ਜਾ ਕੇ
ਮੀਂਹ ਪਰ ਹੱਲੇ ਵੀ ਨਹੀਂ ਹਟਿਆ। ਉਹ ਮੀਂਹ ਘਟ ਗਿਆ ਉਦਾਂ,
ਗਿਆਨੀ ਨੂੰ ਪੁੱਛ।
ਬਹੁਤ ਘਟ ਗਿਆ ਮੀਂਹ।
ਮੈਂ ਤਾਂ ਆਉਣਾ ਨਹੀਂ, ਮੈਂ ਨਹੀਂ ਜਾਊਂਗਾ। ਉਹ ਵਾਲੇ ਆ ਜਾਣਗੇ।
ਗੁੱਡ ਮਾਰਨਿੰਗ ਭਾਈ।
ਗੁੱਡ ਮਾਰਨਿੰਗ ਹੋ ਗਈ ਆ। ਮੈਂ ਤਾਂ ਕੁਰਸੀ ਤੇ ਬੈਠਾ ਨਾ ਸਾਰੀ ਰਾਤ ਹੀ। ਰੋਮੀ ਵੈਸ਼ਨੂੰ ਢਾਬੇ ਨਾਲ ਅੱਜ ਆਪਣੀ ਜਾਨ ਬਚਾ ਲਈ।
ਲੈ ਟਾਕੀ ਵੀ ਆ ਗਿਆ।
ਨਹੀਂ ਤਾਂ ਕਮਲ ਹਸਪਤਾਲ।
ਓਏ ਇੱਕ ਹੋਰ ਨਿਕਲਿਆ।
ਓਏ, ਰੋਮੀ ਨੇ ਜਾਨ ਬਚਾ ਲਈ, ਨਹੀਂ ਤਾਂ ਕਮਲ ਨੇ ਬਚਾਉਣੀ ਸੀ। ਭੈਣ ਚੋਦੀ ਲੱਗ ਗਈ ਜਾਨ।
ਕਮਲ ਨੇ ਕੰਮ ਹਸਪਤਾਲ ਜਾਣਾ ਪੈਣਾ ਜੀ।
ਅੰਨਾ ਧੂਈ ਵਾਲਾ।
ਓਏ ਆਇਆ ਬਾਹਰ ਹੀ ਪਿਆ, ਅੰਦਰ ਨਹੀਂ ਪਿਆ ਕਰਦਾ।
ਡਰਦਾ ਐ ਡਰਦਾ ਮੈਂ
ਬਸ ਸਾਲਿਆ, ਤੈਨੂੰ ਯਕੀਨ ਨਹੀਂ, ਤਾਲਾ ਘੁੱਟ ਕੇ ਬੰਦ ਲੈ ਅੰਦਰ ਪੈਣਾ ਤੂੰ।
ਮੇਰੇ ਵੀਰੋ ਆਪਾਂ ਵੀ ਕੋਟੀ ਕਾਟੀ ਪਾ ਕੇ ਤਿਆਰ ਹੋ ਗਏ ਆ ਜਾਣ ਲਈ। ਪਾਉਣ ਚਾਹੁੰਦਾ ਮੈਨੂੰ।
ਡਰੀ ਗਿਆ।
ਤੇ ਸੌਣਾ ਆਉਂਦਾ ਨਹੀਂ ਕਿਤੇ, ਉਹ ਘਬਰਾਹਟ ਜਿਹੀ ਹੋਈ ਜਾਂਦੀ ਉੱਥੇ।
ਉਹ
ਓਏ ਨਹੀਂ, ਹੁਣ ਮੈਂ ਹੁਣ ਕਾਹਨੇ ਠਾਲੇ? ਇਹ ਜਦੋਂ ਉੱਠ ਕੇ ਗਿਆ, ਮੈਂ ਵੀ ਜਾਗਦਾ ਹੀ ਸੀ। ਮੈਂ ਦੇਖਾਂ, ਮੈਂ ਕੋਈ ਕੀਤਾ ਸਾਲਾ ਬੜਿਆ ਹੀ ਨਹੀਂ ਰਾਤ ਦਾ ਅੰਦਰ।
ਉਹ ਮੀਂਹ ਘਟ ਗਿਆ ਮੇਰੇ ਹਿਸਾਬ ਨਾਲ ਉਦਾਂ। ਬਹੁਤ ਮੀਂਹ ਘਟ ਗਿਆ, ਬਹੁਤ ਜ਼ਿਆਦਾ। ਉਹਦੇ ਫਾਇਦਾ ਹੋ ਗਿਆ ਵਾ।
ਪਾਣੀ ਦਾ ਨੱਪਦਾ
ਕਹਿੰਦਾ ਰਿਹਾ।
ਭਾਈ, ਜਿਹੜਾ ਕੰਮ ਤੈਨੂੰ ਕਿਹਾ ਕੱਕ ਹੋ ਸਕਦਾ।
ਕੀ ਚਾਹੀਦਾ ਓਏ?
ਉਹ ਹੁਣ
ਤੂੰ ਵੀ ਕਿਹੜਾ ਕੰਮ ਲੱਗਾ? ਚਾਚਾ ਜਾਨ ਦੇ ਘਰੇ ਦੇਖੀ ਕਿੱਦਾਂ ਅੰਦਰ ਹੀ ਕੱਢਿਆ। ਮੈਂ ਤਾਂ ਆ ਗਿਆ ਇੱਥੇ, ਮੈਂ ਲਿਆ ਆ। ਕਹਿੰਦਾ ਛੇ ਹੋ ਗਿਆ।
ਚਲੋ ਮੋੜੋ ਮੋੜੋ ਆਪਣੀ ਗੱਡੀ ਫਿਰ।
ਇਦਾਂ ਹੁਣ ਤਾਂ ਲੈ ਜਾਓ ਸਾਲਿਓ।
ਉਹ ਇਹਨੂੰ ਟੈਗ, ਇਹਨੂੰ ਭੈਣ ਚੋ ਟੈਟੂ ਹੋਇਆ ਓਏ। ਓਏ, ਉਹ ਤੂੰ ਸਿੱਧੀ ਤੋਪਾ ਖਾਲਾ ਥੋੜਾ ਜਿਹਾ।
ਉਹ ਇਦਾਂ ਹੁਣ ਤਾਂ ਲੈ ਜਾਓ ਯਾਰ, ਦਿਨ ਚੜਿਆ।
ਕਿਹਨੂੰ?
ਫੇਰ ਚੱਲੀਏ
ਚਲੋ ਮੋੜੋ ਗੱਡੀ ਫਿਰ ਆਓ ਆਪਣੀ, ਵਰਨਾ
ਗੱਡੀ ਮੋੜੋ ਇੱਥੇ, ਗੱਡੀ ਲਾ ਕੇ ਨਾ ਜਾਇਓ।
ਗੱਡੀ ਮੋੜੋ ਆਪਣੀ।
ਵਰਨਾ ਲੈ ਕੇ ਜਿਹੜਾ ਸੱਜਿਆ ਦਾ ਮੋਟਰਸਾਈਕਲ ਲੱਗੇ, ਉਹ ਮੋੜੋ।
ਉਹ ਮੋੜੋ ਬਾਹਰ ਚਾਬੀ।
Two thousand years later.
ਵੀ ਮੇਰੇ ਵੀਰੋ ਮੌਸਮ ਕਹਿੰਦੇ ਕੋਟੀਆਂ ਵਾਲਾ ਆ ਗਿਆ ਵਾ। ਤੁਸੀਂ ਦੇਖ,
ਮੇਰੀ ਆਵਾਜ਼ ਨਹੀਂ ਨਿਕਲਦੀ, ਮੇਰੀਆਂ ਦੰਦੀਆਂ ਜੁੜੀ ਜਾਂਦੀਆਂ।
ਠੰਡ ਹੋ ਗਈ ਆ।
ਠੰਡ ਬਹੁਤ ਲੱਗਣ ਦੀ ਯਾਰ, ਕੱਪੜੇ ਗਿੱਲੇ ਆ।
ਸਾਰੀ ਰਾਤ ਹੀ ਮੂੰਹ ਦੇ ਮੀਂਹ ਦੇ ਵਿੱਚ ਵੇਟ ਕਰਦੇ ਰਹੇ ਹਾਂ।
ਸਾਰੀ ਰਾਤ
ਕਾਕੂ
ਉਹਦੇ ਦੰਦ ਤੋਂ ਦੰਦੀਆਂ ਜੜੀਆਂ
ਮੰਜ਼ਿਲ ਆਉਣ ਵਾਲੀ ਆ ਆਪਣੀ ਮੰਜ਼ਿਲ।
ਹਾਂ।
ਏ ਵੀਰੋ ਅੱਜ ਪੂਰੀ ਸਰਾ ਹੋ ਗਈ।
ਬਹੁਤ
ਸੱਤ ਘੰਟੇ ਦੀ ਬਾਤ,
ਸਾਰੀ ਰਾਤ ਕੱਪੜੇ ਭੈਣ ਗਿੱਲੇ ਬਾਬੇ।
ਸੱਤ ਘੰਟੇ ਲੱਗ ਗਏ ਆਪਾਂ ਨੂੰ ਨਾ,
ਸੱਤ ਘੰਟਾ ਇਹ ਪਹਿਲਾ ਸਫ਼ਰ ਸੀ ਡੇਢ ਘੰਟੇ ਬਾਅਦ, ਦਸਾਂ ਘੰਟੇ ਪਹੁੰਚੇ ਮੈਂ।
ਸੱਤ ਘੰਟੇ।
Two thousand years later.
ਹਾਂ, ਪਹੁੰਚ ਗਿਆ।
ਪਹੁੰਚ ਗਏ ਜੀ।
ਪਹੁੰਚ ਗਿਆ।
ਪਹੁੰਚੇ, ਔਖੇ ਆ।
ਬਹੁਤ ਔਖੇ।
ਬਹੁਤ ਔਖੇ।
ਪਿੰਡ ਦੀ ਹਾਲਤ ਬਾਅਦ ਦੇਖ ਲਓ ਤੁਸੀਂ।
ਪਿੰਡ ਦੀ ਹਾਲਤ, ਪਿੰਡ ਡੁੱਬ ਗਿਆ, ਬਸ ਥੋੜਾ ਟਾਈਮ ਹੀ ਆ।
ਬਹੁਤ ਜ਼ਿਆਦਾ ਪਾਣੀ।
ਹੋਰ ਬ੍ਰੋ ਕੀ ਹਾਲ ਆ? ਹਾਂਜੀ ਭਾਈ, ਚੱਲ ਮਿਲਦੇ ਆ ਯਾਰ, ਇਹ ਵੀ ਨਾ
ਓਕੇ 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 ਓਕੇ, ਜਾਣਾ।
ਉਹ ਸਾਲਿਆ ਕੀ ਲਈ ਆ।